ਸਰਸ ਸਤਿ ਸ਼੍ਰੀ ਅਕਾਲ ਜੀ ਅੱਜ ਆਪਾਂ ਗੱਲ ਕਰਾਂਗੇ ਜਿਹੜਾ ਦਾਰੂ ਦੀਆਂ ਫੈਕਟਰੀਆਂ ਤੋਂ ਗਿੱਲਾ ਤਾਂ ਨਾ ਮਿਲਦਾ ਹੈ ਜਿਹਨੂੰ ਡੀ ਡੀ ਜੀ ਐਸ ਕਹਿੰਦੇ ਆ ਡਰਾਈਡ ਐਂਡ ਡਿਸਟਿਲਡ ਗ੍ਰੇਨ ਸੋਲਿਊਬਲ ਪਿੱਛੇ ਜੇ ਕੀ ਹੋਇਆ ਵੀ ਭਾਰਤ ਸਰਕਾਰ ਨੇ ਇੱਕ ਫੈਸਲਾ ਲਿਆ ਬੜਾ ਵਧੀਆ ਹੋਸੀ ਵੀ ਜਿਹੜਾ ਪੈਟਰੋਲ ਵਿੱਚ ਇਥੈਨੋਲ ਦੀ ਜਿਹੜੀ ਮਿਕਸਿੰਗ ਕੀਤੀ ਜਾਊਗੀ ਈ ਵੀ ਪੀ ਕਹਿੰਦੇ ਹਨ ਇਥੈਨੋਲ ਬਲੈਂਡਿੰਗ ਪ੍ਰੋਗਰਾਮ ਉਹਦਾ 20 ਤੋਂ 25% ਤੱਕ ਦਾ ਟਿਚਾ ਹੈਗਾ ਕਿਉਂਕਿ ਮੇਨਲੀ ਮੁੱਖ ਤੌਰ ਤੇ ਕੀ ਸੀ ਜਿਹੜਾ ਇਹ ਇਹਦੇ ਵਾਸਤੇ ਇਹ ਜਿਹੜਾ ਵਰਤੀ ਜਾਣੀ ਸੀ ਮੱਕੀ ਵਰਤੀ ਜਾਣੀ ਸੀ ਮੱਕੀ ਤੋਂ ਹੀ ਇਹ ਮੇਨ ਡੀਡੀਜੀਸ ਬਣਨਾ ਸੀ ਸੋਚ ਕੀ ਹੋਇਆ ਵੀ ਪੋਲਟਰੀ ਵਾਲਿਆਂ ਨੇ ਵੀ ਤੇ ਡੇਰੀ ਵਾਲਿਆਂ ਨੇ ਵੀ ਬੜਾ ਰੌਲਾ ਪਾਇਆ ਵੀ ਜੀ ਮੱਕੀ ਦੇ ਰੇਟ ਬਹੁਤ ਵੱਜਣੇ ਆ ਕਿਉਂਕਿ ਜਿਹੜੀ ਪੋਲਟਰੀ ਤੇ ਡੇਰੀ ਹੈ ਉਹ ਦੋ ਚੀਜ਼ਾਂ ਤੇ ਨਿਰਭਰ ਹੈ ਮੇਨ ਇੱਕ ਮੱਕੀ ਤੇ ਇੱਕ ਸੋਇਆਬੀਨ ਜਿਹੜਾ ਇਹ ਇਥੇ ਨੌਲ ਜਿਹੜੀ ਹੈਗੀ ਕੱਢਣ ਤੋਂ ਬਾਅਦ ਕੋਲ ਕੱਢਣ ਤੋਂ ਬਾਅਦ ਜਿਹੜਾ ਦਾਰੂ ਦੀਆਂ ਫੈਕਟਰੀਆਂ 'ਚ ਬਚਦਾ ਹੈ ਉਹਨੂੰ ਅਸੀਂ ਡੀਡੀਜੀਐਸ ਕਹਿੰਦੇ ਹਾਂ ਮਤਲਬ ਗਿੱਲਾ ਦਾਣਾ ਨਾਮ ਤਰਤੇ ਲੋਕ ਕਹਿੰਦੇ ਆ ਬਹੁਤ ਸਾਰੀਆਂ ਜਗ੍ਹਾ ਤੇ ਮੈਂ ਦੇਖਿਆ ਵੀ ਜਿੱਥੇ ਦਾਰੂ ਦੀਆਂ ਫੈਕਟਰੀਆਂ ਹੁੰਦੀਆਂ ਉੱਥੇ ਲੋਕ ਰੇੜੀਆਂ 'ਤੇ ਪਰਤੇ ਇਹ ਗਿੱਲਾ ਦਾਣਾ ਜਿਹੜਾ ਹੈਗਾ ਆਪਣੇ ਪਸ਼ੂਆਂ ਨੂੰ ਪਾਉਣ ਵਾਸਤੇ ਲੈ ਕੇ ਜਾਂਦੇ ਆ ਖਾਸ ਕਰਕੇ ਜਿਹੜੇ ਸ਼ਹਿਰੀ ਇਲਾਕਿਆਂ ਦੇ ਵਿੱਚ ਮੱਝਾਂ ਦੇ ਵੀਰ ਨੇ ਹੁਣ ਇਹਦਾ ਚਰਨ ਬਹੁਤ ਜ਼ਿਆਦਾ ਵੱਧ ਗਿਆ ਕਿਉਂਕਿ ਇਹਦੀ ਪੈਦਾਵਾਰ ਬਹੁਤ ਜ਼ਿਆਦਾ ਵੱਧ ਗਈ। ਗੱਲ ਇਹ ਹੈ ਵੀ ਡੀਡੀਜੀਐਸ ਬਾਰੇ ਨੇ ਇੱਕ ਗੱਲ ਕਹੀ ਜਾਂਦੀ ਸੀ ਵੀ ਇਹ ਚ ਪ੍ਰੋਟੀਨ ਜਿਹੜੀ ਹੈਗੀ 30-32% ਹੁੰਦੀ ਹੈ। ਫੈਟ ਇਹ ਚ 10-12% ਹੁੰਦੀ ਹੈ। ਤੇ ਇਹਦਾ ਰੇਟ ਜਿਹੜਾ ਹੈਗਾ ਹਾਈ ਪ੍ਰੋਟੀਨ ਹੋਣ ਦੇ ਬਾਵਜੂਦ ਵੀ ਸੋਇਆਬੀਨ ਤੋਂ ਅੱਧਾ ਹੀ ਹੁੰਦਾ ਲਗਭਗ। ਉਹ ਲਗਭਗ ਹੁਣ ਵੀ ਸਹੀ ਹੈ। ਹੁਣ ਵੀ ਇਹਦਾ ਰੇਟ 18-20 ਰੁਪਏ ਕਿਲੋ ਦੇ ਕਰੀਬ ਹੈ। ਪਰ ਗੱਲ ਇਹ ਹੈ ਵੀ ਇਹਦੇ ਵੱਡੇ ਨੁਕਸਾਨ ਕੀ ਨੇ ਪਹਿਲੀ ਗੱਲ ਇਹ ਹੈ ਜਿਹੜੇ ਜਵਾਲੀ ਕਰਨ ਵਾਲੇ ਪਸ਼ੂ ਨੇ ਉਹਨਾਂ ਚ ਇਹਦੀ ਜਿਹੜੀ ਅੰਦਾ ਤੋਂ ਜ਼ਬਰ ਤੋਂ ਵਧੀ ਹੈ ਉਹਦਾ ਮੇਨ ਕਾਰਨ ਇਹ ਹੈ ਵੀ ਇਹ ਊਰਜਾ ਵਾਲੀ ਖੁਰਾਕ ਹੈ ਜਿਆਦਾ ਊਰਜਾ ਹੁੰਦੀ ਹੈ ਜਦ ਦੁੱਧ ਬੜੀ ਤੇਜ਼ੀ ਨਾਲ ਵਧ ਜਾਂਦਾ ਪਰ ਦੁੱਧ ਵਧਨ ਦੇ ਨਾਲ ਹੋਰ ਕੀ ਕੁਝ ਵੱਧਦਾ ਉਹਦੇ ਬਾਰੇ ਗੱਲ ਕਰਾਂਗੇ ਪਹਿਲੀ ਗੱਲ ਤੇ ਇਹ ਹੈ ਜਿਹੜੀ ਪ੍ਰੋਟੀਨ ਦੀ ਕੁਆਲਿਟੀ ਹੈ ਇਹਦੀ ਓਹ ਬਹੁਤ ਹੀ ਸਵਾਲਾਂ ਦੇ ਘੇਰੇ ਚ ਆਮ ਤੌਰ ਤੇ ਜਿਹੜਾ ਡੀਡੀਜ ਹੁੰਦਾ ਉਹ ਪੰਜ ਤਰ੍ਹਾਂ ਦਾ ਹੁੰਦਾ ਹੈਗਾ ਜੇ ਇਹਦੇ ਵਿੱਚ ਪਾਣੀ ਦੀ ਮਾਤਰਾ ਥੋੜੀ ਜਿਹੀ ਵੀ ਜ਼ਿਆਦਾ ਹੋਵੇ ਤਾਂ ਜਿਹੜਾ ਇਹ ਚੈਫਲਾਟੋਕਸਿਨ ਹੈ ਇੱਕ ਬਹੁਤ ਵੱਡੀ ਕੰਪਨੀ ਦੀ ਖੋਜ ਹੈ ਇਹ ਬਹੁਤ ਜਗਤ ਇਹ ਦੱਸਿਆ ਵੀ 90% ਸੈਂਪਲ ਜਿਹੜੇ ਹੈਗੇ ਦੇ ਉਹਦੇ ਵਿੱਚ ਜਿਹੜਾ ਐਫਲਾਟੋਕਸਿਨ ਹੈ ਉਹ 130 35 ਤੋਂ 300 ਪੀਪੀਵੀ ਤੱਕ ਹੁੰਦਾ ਹੈ ਉਹਨ ਇੱਕ ਪਾਸੇ ਤਾਂ ਅਸੀਂ ਇਹ ਰੌਲਾ ਪਾ ਰਹੇ ਆਂ ਵੀ ਜਿਹੜੀ ਫੀਡ ਅਸੀਂ ਬਣਾ ਰਹੇ ਆਂ ਉਹਦੇ ਵਿੱਚ 10 15 ਜਾਂ 20 PPBV ਤੋਂ ਵੱਧ ਨਾ ਹੋਵੇ ਐਪਲੋਟ੍ਰੋਕਸਿਨ ਦੂਜੇ ਪਾਸੇ ਅਸੀਂ ਜੇ ਇੱਕ 10 15 ਕਿਲੋ ਚੀਜ਼ ਐਹੀ ਜੀ ਪਾਤੀ ਜਿਹਦੇ ਵਿੱਚ 150 200 300 PPBV ਹੈਗਾ ਤਾਂ ਇਹ ਬਹੁਤ ਹੀ ਖਤਰਨਾਕ ਹੈ ਬਹੁਤ ਸਾਰੇ ਪਸ਼ੂ ਪਾਲਕ ਇਹਦਾ ਲਾਲਚ ਕਰਨ ਕਰਕੇ ਦੁੱਧ ਵਧਣ ਕਰਕੇ ਇਹਨੂੰ ਵਰਤਦੇ ਆ ਪਰ ਪਹਿਲਾ ਖਤਰਾ ਕੀ ਹੈ ਦੀ ਪ੍ਰੋਟੀਨ ਦੀ ਕੁਆਲਿਟੀ ਬਹੁਤ ਹੋਏ ਦੂਜਾ ਖਤਰਾ ਕੀ ਹੈ ਜਿਹੜਾ ਗਿੱਲੇ ਦਾਣਾ ਹੈ ਕਿਉਂਕਿ ਸਰਦੀ ਦੇ ਵਿੱਚ ਇਹਦੀ ਕਮਤ ਬਹੁਤ ਜ਼ਿਆਦਾ ਵੱਜ ਜਾਂਦੀ ਹੈ ਦੂਜਾ ਖਤਰਾ ਕੀ ਹੈ ਜਿਹੜੀ ਇਹਦੀ ਫੈਟ ਹੈ ਆਪਾਂ ਕਿਹਾ 10-12% ਫੈਟ ਹੁੰਦੀ ਹੈ ਉਹਦੇ ਵਿੱਚੋਂ ਵੱਡੀ ਮਾਤਰਾ ਜਿਹੜੀ ਫੈਟ ਹੁੰਦੀ ਹੈ ਉਹ ਅਨਸੈਚੂਰੇਟਡ ਹੁੰਦੀ ਹੈ ਜਿਹੜੀ ਸੈਚੂਰੇਟਡ ਫੈਟ ਹੈ ਉਹ ਇਹਦੇ ਵਿੱਚ ਕੁੱਲ ਫੈਟ ਦਾ ਮਸਾਂ ਹੀ 10-15% 12% ਤੋਂ ਵੱਧ ਨਹੀਂ ਹੁੰਦੀ ਹੈਗੀ ਮੰਨ ਲਓ ਜੇ 10-12% ਇਹਦੀ ਟੋਟਲ ਫੈਟ ਹੈ ਤਾਂ 8.5-9% ਦੇ ਵਿੱਚ ਉਹਦੇ ਵਿੱਚ ਟੋਟਲ ਜਿਹੜੀ ਹੈਗੀ ਅਨਸੈਚੂਰੇਟ ਹੁੰਦੀ ਹੈ ਔਰ 1.5-2 ਉਹਦੇ ਵਿੱਚੋਂ ਜਿਹੜੀ ਹੈਗੀ ਸੈਚੂਰੇਟਡ ਹੁੰਦੀ ਹੈ। ਜੁਗਾਲੀ ਕਰਨ ਵਾਲੇ ਪਸ਼ੂਆਂ ਦੇ ਵਿੱਚ ਜਿਹੜੀ ਅਨਸੈਚੂਰੇਟ ਫੈਟ ਹੈ ਇਹਦੇ ਨਾਲ ਕੀ ਹੁੰਦਾ ਵੀ ਜਿਹੜਾ ਇੱਕ ਅਸੀਂ ਕਹਿ ਦਿੰਨੇ ਇੱਕ ਅਸੀਂ ਤਕਨੀਕੀ ਸ਼ਬਦ ਵਰਤਦੇ ਹਾਂ ਰੂਫਲ ਕਹਿੰਦੇ ਆ ਉਹਨੂੰ ਰੂਫਲ ਰੂਫਲ ਹੁੰਦਾ ਵੀ ਹਿਊਮਨ ਫੈਟੀ ਐਸਿਡ ਲੋਡ ਉਹ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਮਤਲਬ ਕਿ ਉਹਦੇ ਨਾਲ ਕੀ ਹੁੰਦਾ ਵੀ ਫੈਟ ਟੁੱਟਣੀ ਸ਼ੁਰੂ ਹੋ ਜਾਂਦੀ ਹੈ ਔਰ ਬਦਾਜਮੀ ਹੋ ਜਾਂਦੀ ਹੈ ਪਸ਼ੂ ਨੂੰ ਡੰਗ ਸਕੋਰ ਹੈ ਜਿਹੜਾ ਉਹ ਖਰਾਬ ਹੋ ਜਾਂਦਾ ਹੈ ਸਭ ਤੋਂ ਖਤਰਨਾਕ ਕੀ ਹੈ ਵੀ ਜਦੋਂ ਅਸੀਂ ਇਹ ਚੀਜ਼ਾਂ ਦੀ ਵਰਤੋਂ ਕਰਦੇ ਹਾਂ ਤਾਂ ਉਹਦੇ ਨਾਲ ਹੁੰਦਾ ਕੀ ਹੈ ਵੀ ਰਿਪੀਟ ਬਰੀਡਿੰਗ ਜਿਹੜੀ ਹੈਗੀ ਪਸ਼ੂਆਂ ਦਾ ਗੱਭਣ ਨਾ ਹੋਣਾ ਤੇ ਪਸ਼ੂਆਂ ਨੂੰ ਬਾਰ-ਬਾਰ ਠੰਡ ਰੋਗ ਦੀ ਸਮੱਸਿਆ ਹੋਣੀ ਇਹ ਬਹੁਤ ਆਮ ਸਮੱਸਿਆ ਹੈ ਬਹੁਤ ਹੀ ਆਮ ਕਿਉਂਕਿ ਜਿਹੜਾ ਰਿਲੀਜੀਅਸ ਬਾਜ਼ਾਰ 'ਚ ਮਿਲਦਾ ਹੈ ਉਹ ਪੰਜ ਤਰ੍ਹਾਂ ਦਾ ਹੁੰਦਾ ਹੈ ਤੁਸੀਂ ਇਹ ਗੱਲ ਧਿਆਨ ਰੱਖਣੀ ਹੈ ਇਹਦੇ ਵਿੱਚ ਕੋਈ ਕੁਝ ਵੀ ਕਹਿੰਦਾ ਵੀ ਇਹਦੇ ਸਿਰਫ 10% ਜਿਹੜੇ ਹੈਗੇ ਜਿਹਦੇ ਸੈਂਪਲ ਨੇ ਉਹ ਵਰਤਨਯੋਗ ਨੇ ਪਰ ਜੇ ਤੁਹਾਨੂੰ ਕਿਤੇ ਭਰੋਸੇਮੰਦ ਫੀਡ ਫੈਕਟਰੀ ਤੋਂ ਮਿਲਦਾ ਹੈ ਤਾਂ ਤੁਸੀਂ ਇਹਦੀ ਟੈਸਟ ਰਿਪੋਰਟ ਜ਼ਰੂਰ ਲਿਓ ਜੇ ਦਾ ਐਪਲਾਟੌਕਸਿਨ ਜਿਹੜਾ ਹੈਗਾ ਉਲੀ ਰੋਗ ਵਾਲਾ ਜਿਹੜਾ ਜ਼ਹਿਰ ਹੈ ਜੇ ਉਹ 20 ਪੀਪੀਵੀ ਤੋਂ ਵੱਧ ਹੈ ਤਾਂ ਉਹ ਵਰਤਨਾ ਤੁਹਾਨੂੰ ਇਕ ਵਾਰੀ ਲੱਗੂਗਾ ਦੁੱਧ ਵੱਧ ਗਿਆ ਪਰ ਲੰਬੇ ਸਮੇਂ ਚ ਰਿਪੀਟ ਬਰੀਡਿੰਗ ਮਸਟਾਈਟਿਸ ਤੇ ਤੀਜੇ ਨੰਬਰ ਤੇ ਵੈਕਸੀਨੇਸ਼ਨ ਫੇਲਰ ਕਿਉਂਕਿ ਜਦੋਂ ਸਰਦੀਆਂ ਦਾ ਮੌਸਮ ਹੈ ਚ ਵਾਇਰਲ ਬਿਮਾਰੀਆਂ ਬਹੁਤ ਜ਼ਿਆਦਾ ਆਉਂਦੀਆਂ ਅਸੀਂ ਪਿਛਲੇ ਸਾਲ ਵੀ ਦੇਖਿਆ ਵੀ ਲੰਪੀ ਦਾ ਕਹਿਰ ਆਇਆ ਮੂੰਹ ਖੁਰਦੇ ਵੀ ਟਾਮੇ ਟੱਲੇ ਕੇਸ ਆਉਂਦੇ ਰਹਿੰਦੇ ਆ ਇਹ ਚ ਕੀ ਹੁੰਦਾ ਵੀ ਇਹ ਬਿਮਾਰੀਆਂ ਇਹਨਾਂ ਪਲਾਜ਼ਮਾ ਥਲੇਰੀਆ ਜਿਵੇਂ ਪੀਡੀਆ ਰੋਗ ਤੇ ਥਲੇਰੀਆ ਉਹ ਵੀ ਸਰਦੀਆਂ ਚ ਜਿਹੜੀ ਮਾਰ ਕਰਦੇ ਆ ਉਹ ਬਹੁਤ ਜ਼ਿਆਦਾ ਖਤਰਨਾਕ ਹੁੰਦੀ ਹੈ ਪਿੱਛੇ ਜੇ ਜਿਹੜੇ ਹੈਗੇ ਪਸ਼ੂਆਂ ਦੇ ਗੋਹੇ 'ਚ ਖੂਨ ਆਉਣ ਦੇ ਬਵਾਈਨ ਵਾਇਰਲ ਆ ਰਹੀ ਹੈ ਜਿਹੜੀ ਮੋਕ ਲਗਣੀ ਖੂਨੀ ਮੋਕ ਲੱਗਣ ਦੇ ਕੇਸ ਬਹੁਤ ਜ਼ਿਆਦਾ ਹੈ ਇਹ ਸਾਰੇ ਕੇਸ ਉੱਥੇ ਆਉਂਦੇ ਆ ਜਿੱਥੇ ਸਾਡੀ ਖੁਰਾਕ ਹੈ ਜਿਹੜੀ ਹੈਗੀ ਭਾਵੇਂ ਉਹ ਮੱਕੀ ਦਾ ਆਚਾਰ ਹੈ ਭਾਵੇਂ ਸਾਡਾ ਇਹ ਗਿੱਲਾ ਦਾਣਾ ਹੈ ਭਾਵੇਂ ਉਹ ਸਾਡੀ ਫੀਡ ਹੈ ਉਹ ਜਿਹੜੀ ਹੈਗੀ ਉਹ 'ਚ ਐਫਲਾਟੋਕਸਿਨ ਦੀ ਮਾਤਰਾ ਜ਼ਿਆਦਾ ਹੈ ਅਸੀਂ ਹਰ ਬਾਰੇ ਕੀ ਕਰਦੇ ਆਂ ਦੇਖੋ ਅਕਸਰ ਕੀ ਹੁੰਦਾ ਵੀ ਪਸ਼ੂ ਪਾਲਕ ਕੱਲੀ ਫੀਡ ਤੇ ਸਾਰਾ ਨਜਲਾ ਕੱਢ ਦਿੰਦੇ ਆਂ ਪਰ ਕੀ ਹੁੰਦਾ ਵੀ ਸਾਡਾ ਜਿਹੜਾ ਸਾਈਲੇਜ ਹੈ ਜੇ ਮੰਨ ਲਓ ਸੀ ਫੀਡ ਵਧੀਆ ਬਣਾਈ ਪਰ ਅਸੀਂ ਕੀਤਾ ਕਿ ਨਾਲ ਕਿਲੋ 2 ਕਿਲੋ ਗਿੱਲਾ ਦਾਣਾ ਵੀ ਅੱਡ ਪਾਤਾ ਬਹੁਤ ਸਾਰੇ ਮੱਝਾਂ ਵਾਲੇ ਵੀਰ ਕੀ ਕਰਦੇ ਆਂ ਵੀ ਹਰਾਚਾਰਾ ਜਿੰਨਾ ਕੋਲ ਹੁੰਦਾ ਨਹੀਂ ਉਹ ਤੂੜੀ ਦੇ ਵਿੱਚ ਗਿੱਲੇ ਦਾਣੇ ਦੀ ਸੰਨੀ ਕਰ ਦਿੰਦੇ ਆਂ ਇਹ ਜਿਹੜਾ ਤਰੀਕਾ ਹੈਗਾ ਤੁਹਾਡਾ ਇਹ ਮੱਝਾਂ ਦੇ ਦੁੱਧ ਨੂੰ ਕਿਉਂਕਿ ਮੱਝਾਂ ਦੇ ਦੁੱਧ ਵਿੱਚ ਫੈਟ ਬਹੁਤ ਜ਼ਿਆਦਾ ਹੁੰਦੀ ਹੈ ਇਸ ਕਰਕੇ ਫੈਟ ਜ਼ਿਆਦਾ ਹੋਣ ਕਰਕੇ ਉਹਨਾਂ ਵਿੱਚ ਉਲਲੀ ਰੋਗ ਦਾ ਅਸਰ ਵੀ ਬਹੁਤ ਜ਼ਿਆਦਾ ਹੋਊਗਾ ਖਾਸ ਕਰਕੇ ਉਹ ਮੱਝਾਂ ਦੇ ਵਿੱਚ ਜਿੱਥੇ ਗਿੱਲੇ ਦਾਣੇ ਦੇ ਨਾਲ ਬਰੇਮਿਆਂ ਦੀ ਵਰਤੋਂ ਹੋ ਰਹੀ ਹੈ ਔਰ ਜਿਹੜੀ ਅਸੀਂ ਖੇਲ ਬਣਾਈ ਵੀ ਹੈ ਉਹ ਚ ਗਿੱਲੇ ਦਾਣੇ ਨੂੰ ਤੂੜੀ ਨੂੰ ਸਾਰੇ ਕਾਸੀ ਨੂੰ ਰਲਾ ਕੇ ਸੱਣੀ ਕਰਕੇ ਦਿੱਤਾ ਜਾਂਦਾ ਹੈ ਕਿਉਂਕਿ ਜਿਹੜੀ ਉਹ ਪਾਣੀ ਦੀ ਖੇਲ ਹੈ ਉਹਦੇ ਵਿੱਚ ਪਹਿਲਾਂ ਹੀ ਫੰਗਸ ਬਹੁਤ ਜ਼ਿਆਦਾ ਲੱਗੀ ਹੁੰਦੀ ਹੈ ਕਿਉਂਕਿ ਅਕਸਰ ਕੀ ਕਰਦੇ ਆ ਲੋਕ ਮੈਂ ਦੇਖਿਆ ਪਹਿਲਾਂ ਤੂੜੀ ਪਾਉਂਦੇ ਆ ਥੋੜਾ ਬਹੁਤਾ ਹਰਾ ਚਾਰਾ ਹੁੰਦਾ ਉਹ ਪਾਉਂਦੇ ਆ ਉਹਦੇ ਉੱਪਰ ਤਸਲੇ ਭਰ-ਭਰ ਕੇ ਜਿਹੜਾ ਹੈਗਾ ਇਹ ਗਿੱਲਾ ਦਾਣਾ ਬਣਾਇਆ ਜਾਂਦਾ ਉਹ ਪਾ ਦਿੰਦੇ ਆ ਦੁੱਧ ਵਧ ਸਕਦਾ ਨਾ ਸੂਏ ਵਧਣੇ ਆ ਨਾ ਇਹਦੇ ਨਾਲ ਪਸ਼ੂ ਤੇ ਦੁੱਧ ਦੀ ਕੁਆਲਿਟੀ ਵਧਣੀ ਹੈ ਫੈਟ ਘਟੂਗੀ ਬਦਹਜਮੀ ਹੋਊਗੀ ਔਰ ਸਭ ਤੋਂ ਖਤਰਨਾਕ ਕੀ ਹੈ ਵੀ ਬਿਮਾਰੀਆਂ ਫੈਲਣ ਦਾ ਪ੍ਰਕੋਪ ਬਹੁਤ ਜ਼ਿਆਦਾ ਰਹੂਗਾ ਸਾਰੇ ਪ੍ਰੋਡਕਟ ਮਾੜੇ ਨਹੀਂ ਹੈਗੇ ਪਰ ਜਿੱਥੇ ਤੁਹਾਨੂੰ ਟੈਸਟ ਰਿਪੋਰਟ ਨਹੀਂ ਮਿਲਦੀ ਹੈਗੀ ਉੱਥੇ ਡੀ ਡੀ ਜੀ ਐਸ ਨਹੀਂ ਵਰਤਣਾ ਚਾਹੀਦਾ ਪੋਲਟਰੀ ਵਾਲੇ ਵੀ ਇਹਨੂੰ ਵਰਤਦੇ ਆ ਦੇਖੋ ਪੋਲਟਰੀ ਵਾਲੇ ਵੀਰਾਂ ਦੇ ਵਿੱਚ ਗੱਲ ਹੋਰ ਹੈ ਪਰ ਡੇਰੀ ਦੇ ਵਿੱਚ ਇਹ ਜੁਗਾਲੀ ਕਰਨ ਵਾਲੇ ਪਸ਼ੂ ਹੈ ਸਾਡੇ ਜਿਹੜਾ ਸਲਫਰ ਇਹਦੇ ਵਿੱਚ ਮੰਨ ਲਓ ਸਲਫਰ ਅਸੀਂ ਕਹਿ ਦਿੰਦੇ ਨੇ ਜੇ ਸਲਫਰ ਇਹਦਾ ਕੰਟੈਂਟ 1% ਤੋਂ ਵੱਧ ਗਿਆ ਡੀਡੀਜੀਐਸ ਦਾ ਤਾਂ ਉਹਦੇ ਬਹੁਤ ਜ਼ਿਆਦਾ ਨੁਕਸਾਨ ਨੇ ਸਾਰੀ ਦੁਨੀਆ ਜਿਹਦੇ ਬਾਰੇ ਖੋਜ ਹੋ ਰਹੀ ਹੈ ਵੀ ਜਿਹੜਾ ਸਲਫਰ ਕੰਟੈਂਟ ਹੈ ਉਹ ਜਿਹੜਾ ਹੈਗਾ ਫੀਡ ਦਾ ਇੰਤੋਂ ਜ਼ਿਆਦਾ ਇੱਕ ਲਿਮਿਟ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ ਔਰ ਜੇ ਸਾਡੇ ਕੱਲੇ ਡੀਡੀਜੀਐਸ ਦਾ ਜਾਂ ਗਿੱਲੇ ਦਾ 1% ਤੋਂ ਵੱਧ ਹੈ ਤਾਂ ਉਹ ਬਹੁਤ ਖਤਰਨਾਕ ਹੈ ਸੋ ਇਸ ਕਰਕੇ ਆਪਾਂ ਸਿਰਫ ਇਹ ਨਹੀਂ ਦੇਖਣਾ ਹੈਗਾ ਵੀ ਰੇਟ ਘਟ ਹੈ ਪਰ ਦੂਜੀ ਚੀਜ਼ ਜਿਹੜੀ ਸਭ ਤੋਂ ਖਤਰਨਾਕ ਤੇ ਹੋਰ ਬੜੀ ਜ਼ਰੂਰੀ ਚੀਜ਼ ਮੈਂ ਦੇਖੀ ਅਕਸਰ ਜਿੱਥੇ ਲੋਕਾਂ ਦੇ ਮਿੰਨਰਲ ਮਿਕਸਚਰ ਮੈਨੂੰ ਬਹੁਤ ਸਾਰੇ ਪਸ਼ੂ ਪਾਲਕਾਂ ਦੇ ਫੋਨ ਆਉਂਦੇ ਜਿੱਥੇ ਅਸੀਂ ਕਹਿੰਦੇ ਜੀ ਬਾਰ ਬਾਰ ਮਿੰਨਰਲ ਬਦਲ ਲਿਆ ਸਾਡੇ ਮਤਲਬ ਉਹ ਕੀ ਮਿੰਨਰਲ ਦਾ ਅਸਰ ਨਹੀਂ ਹੋ ਰਿਹਾ ਤਾਂ ਮੇਰਾ ਪਹਿਲਾ ਸਵਾਲ ਇਹੀ ਹੁੰਦਾ ਵੀ ਤੁਹਾਡੇ ਦਾਣੇ ਦੇ ਵਿੱਚ ਤੁਹਾਡੇ ਪੱਠਿਆਂ ਦੇ ਵਿੱਚ ਜਾਂ ਤੁਹਾਡੇ ਅਚਾਰ ਚ ਉੱਲੀ ਦੀ ਮਾਤਰਾ ਕਿੰਨੀ ਹੈ ਜੇ ਉੱਥੇ ਸਾਰੇ ਪੁੱਲ ਦਾਣੇ ਚਾਰੇ ਚ ਉੱਲੀ ਦੀ ਮਾਤਰਾ ਐਫਲਾਟੋਕਸਿਨ ਦੀ ਦੀ ਪਰ ਗੱਲ ਕਰ ਰਹੇ ਆਂ 50 60 PPB ਤੋਂ ਵੱਧ ਆ ਰਹੀ ਹੈ ਰਲਾ ਕੇ ਸਾਰੇ ਦੇ ਵਿੱਚ ਤਾਂ ਤੁਹਾਡਾ ਜਿਹੜਾ ਮਿੰਡਰ ਲੈ ਤੁਹਾਡੇ ਜਿਹੜੇ ਖੁਰਾਕੀ ਤੱਤ ਨੇ ਉਹ ਗੋਹੇ 'ਚ ਜਾਣਗੇ ਗੋਹਾ ਆਪਣਾ ਵਧੀਆ ਕੁਆਲਟੀ ਦਾ ਪੈਦਾ ਹੋਊਗਾ ਦੁੱਧ ਵਧੀਆ ਕੁਆਲਟੀ ਦਾ ਪੈਦਾ ਨਹੀਂ ਹੋਊਗਾ ਸੋ ਉੱਥੇ ਕੀ ਹੁੰਦਾ ਵੀ ਲੋਕ ਬਾਰ-ਬਾਰ ਮਿੰਡਰ ਬਦਲਦੇ ਰਹਿੰਦੇ ਆ ਬਫਰ ਬਦਲਦੇ ਰਹਿੰਦੇ ਆ ਉੱਥੇ ਕਿਸੇ ਚੀਜ਼ ਨੇ ਅਸਰ ਨਹੀਂ ਕਰਨਾ ਤੁਹਾਨੂੰ ਜਿਹੜੀ ਇਹ ਮਾੜੀ ਚੀਜ਼ ਆਪਾ ਪਾ ਰਹੇ ਆ ਇਹ ਦੀ ਕੋਰ ਵੀ ਹੈਗੀ ਦੇਖੋ ਗਰਮੀਆਂ ਚ ਹੁੰਦੀ ਹੈ ਸਮੱਸਿਆ ਹੁੰਦੀ ਹੈ ਰਾਈਸ ਪੋਲਜ ਜਿਹੜੀ ਅਸੀਂ ਜ਼ਿਆਦਾ ਮਾਤਰਾ ਚ ਪਾਉਨੇ ਆ ਉਹਦੇ ਵਿੱਚ ਵੀ ਜਿਹੜਾ ਐਫ ਐਫ ਏ ਹੁੰਦਾ ਫ੍ਰੀ ਫੈਟੀ ਐਸਟਰ ਜਿਹੜਾ ਹੁੰਦਾ ਉਹ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਤੇਲ ਦੀ ਜਾਂ ਸਾਬਣ ਦੀ 스멜 ਆਉਂਦੀ ਹੈ ਉਹਦੇ ਵਿੱਚ ਉਹ ਵੀ ਜਿਹੜਾ ਹੈਗਾ ਸਾਡੇ ਪਸ਼ੂ ਪਾਲਕਾਂ ਨੂੰ ਬਹੁਤ ਧਿਆਨ ਦੇਣ ਦੀ ਲੋੜ ਹੈ ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਦੁੱਧ ਦੀ ਕੁਆਲਿਟੀ ਦਾ ਹੈ ਗਾਹਕ ਨੇ ਜੇ ਵਧੀਆ ਪੈਸੇ ਦੇਣੇ ਆ ਤਾਂ ਉਹਨੇ ਵਧੀਆ ਕੁਆਲਿਟੀ ਵੀ ਲੈਣੀ ਹੈ ਸੋ ਸਾਨੂੰ ਇਹ ਪੱਕਾ ਕਰਨਾ ਪਊਗਾ ਵੀ ਸਾਡੇ ਜਿਹੜਾ ਦੁੱਧ ਦਾ ਜਿਹੜਾ ਐਫਲਾਟੋਕਸਿਨ ਹੈ ਉਹ ਜੋ ਸਰਕਾਰ ਨੇ 0.5 ਨਿਰਧਾਰਿਤ ਕੀਤਾ ਹੈ ਉਦੋਂ ਜ਼ਿਆਦਾ ਨਾ ਬਦੇ ਬਾਰਲੇ ਦੇਸ਼ਾਂ ਤਾਂ ਹੈ 0.05 ਹੈ ਸਾਡੇ 0.5 ਹੈ ਯੂਰਪ ਦੇ ਵਿੱਚ 0.05 ਹੈ ਕਿਉਂਕਿ ਦੇਖੋ ਕੀ ਹੈ ਦੁੱਧ ਦੇ ਵਿਰੁੱਧ ਕੂੜ ਪ੍ਰਚਾਰ ਪਹਿਲਾਂ ਹੀ ਬਹੁਤ ਜ਼ਿਆਦਾ ਹੁੰਦਾ ਹੈ ਜੇ ਅਸੀਂ ਇਹੋ ਜਿਹੇ ਮੌਕੇ ਦੇਵਾਂਗੇ ਲੋਕਾਂ ਨੂੰ ਜਿੱਥੇ ਖੁੱਲਿਆਂ ਲੋਕਾਂ ਨੂੰ ਪਤਾ ਲੱਗ ਰਿਹਾ ਹੈ ਵੀ ਇਹ ਇਦਾਂ ਦੀਆਂ ਚੀਜ਼ਾਂ ਦਾ ਇਸਤੇਮਾਲ ਹੋ ਰਿਹਾ ਬਹੁਤ ਜ਼ਿਆਦਾ ਤੋ ਬਹੁਤ ਜ਼ਿਆਦਾ ਖਤਰਨਾਕ ਹੈ ਦੇਖੋ ਕੀ ਹੈ ਮਸਲੇ ਸਾਰੇ ਖੁਰਾਕ ਦੇ ਹੈ ਇਹ ਖੁਰਾਕ ਨਾਲ ਹੀ ਹੱਲ ਹੋਣੇ ਹੈ ਹਾਂ ਮੈਂ ਦੁਆਰਾ ਬੇਰੇ ਕਹੂੰਗਾ ਭਰੋਸੇਮੰਦ ਸੂਤਰ ਤੋਂ ਕਿਸੇ ਤੋਂ ਭਰੋਸੇਮੰਦ ਫੀਡ ਫੈਕਟਰੀ ਤੋਂ ਭਰੋਸੇਮੰਦ ਦੁਕਾਨ ਤੋਂ ਚੰਗੀ ਕੁਆਲਿਟੀ ਦਾ ਜਿਹੜਾ ਟੈਸਟ ਰਿਪੋਰਟ ਵਾਲਾ ਤੁਹਾਨੂੰ ਡੀਡੀਜੀਐਸ ਮਿਲਦਾ ਹੈ ਉਹ ਤੁਸੀਂ ਆਪਣੇ ਮਾਹਰ ਦੀ ਸਲਾਹ ਨਾਲ 10 ਤੋਂ 15 ਕਿਲੋ ਇੱਕ ਕੁਆਂਟਲ ਫੀਡ ਚ ਪਾ ਸਕਦੇ ਹੋ ਪਰ ਇਹਦੀ ਹਮੇਸ਼ਾ ਯਾਦ ਰੱਖੋ ਜਿੰਨਾ ਇਹਦਾ ਕਲਰ ਜ਼ਿਆਦਾ ਇਹਦਾ ਰੰਗ ਜ਼ਿਆਦਾ ਡਾਰਕ ਹੋਊਗਾ ਜਿਆਦਾ ਇਹਨੂੰ ਹੀਟ ਲੱਗੀ ਹੋਊਗੀ ਸਕਾਉਣ ਵਾਸਤੇ ਉੰਨੀ ਜਿਹੜੀ ਇਹਦੀ ਪ੍ਰੋਟੀਨ ਦੀ ਹজম ਹੋਣ ਦੀ ਸ਼ਕਤੀ ਹੈ ਉਹ ਘਟਦੀ ਜਾਂਦੀ ਹੈ ਜਿਹੜੇ ਤੇ ਜ਼ਰੂਰੀ ਅਮੀਨੋ ਐਸਿਡ ਨੇ ਜਿਹੜੇ ਪ੍ਰੋਟੀਨ ਦੇ ਅੱਗੇ ਬਿਲਡਿੰਗ ਬਲੌਕ ਹੁੰਦੇ ਆ ਉਹਨਾਂ ਦੀ ਜਿਹੜੀ ਹੈਗੀ ਉਪਲਬਧਤਾ ਘਟਦੀ ਜਾਂਦੀ ਹੈ ਬਹੁਤ ਸਾਰੇ ਜਿਹੜੇ ਪਸ਼ੂ ਪਾਲਕ ਅਸੀਂ ਕੀ ਕਰ ਰਹੇ ਹਾਂ ਛੋਟੇ ਲਾਲਚ ਦੇ ਚੱਕਰ 'ਚ ਅਸੀਂ ਵੱਡੇ ਨੁਕਸਾਨ ਕਰਾ ਰਹੇ ਹਾਂ ਦੇਖੋ ਸਰਦੀ ਬਹੁਤ ਜ਼ਿਆਦਾ ਵੱਧ ਰਹੀ ਹੈ ਇਹ ਜਿਹੜੇ ਖੁਰਾਕੀ ਮਸਲੇ ਹੈ ਇਹ ਸਰਦੀਆਂ ਚ ਹੋਰ ਗੰਭੀਰ ਹੋ ਜਾਂਦੇ ਹੈ ਔਰ ਇਹ ਖੁਰਾਕੀ ਮਸਲੇ ਜਿਹੜੇ ਹੈਗੇ ਇਹ ਸਹੀ ਖੁਰਾਕ ਨਾਲ ਹੀ ਹੱਲ ਹੋਣੇ ਹੈ ਇਹ ਦਵਾਈਆਂ ਨਾਲ ਨਹੀਂ ਹੱਲ ਹੋਣੇ ਠੀਕ ਹੈ ਧੰਨਵਾਦ ਜੀ ਸਾਰੰਸ਼ ਸਸ